ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਤੇ ਅੱਜ ਆਪਾਂ ਭਰਾਓ ਜਿਹੜੀ ਪਿਛਲੇ ਦਿਨੀ ਵੀਡੀਓ ਪਾਈ ਸੀ ਮਿੱਠੇ ਸੋਡੇ ਬਾਰੇ, ਉਹਦੇ ਬਾਰੇ ਗੱਲ ਕਰਦੇ ਹਾਂ। ਚਲੋ ਸਾਰੀ ਵੀਡੀਓ ਜਿਹੜੇ ਜਿਹੜੇ ਭਰਾ ਵੇਖਣਗੇ ਸੁਣ ਲਿਓ ਜੀ। ਅੱਗੇ ਨਹੀਂ ਆਪਾਂ ਕਦੀ ਕਿਹਾ, ਪਰ ਅੱਜ ਪਹਿਲੀ ਵਾਰ ਕਹਿਣ ਲੱਗੇ, ਵੀਡੀਓ ਵੇਖ ਲਿਓ ਸਾਰੀ। ਤੇ ਬਾਕੀ ਨਾ ਪਹਿਲੇ ਨੰਬਰ ਤੇ ਦੱਸਦਾ ਮੈਂ ਕਿ ਸਾਨੂੰ ਪੰਜ ਸਾਲ ਹੋ ਗਏ ਜੀ ਇਹ ਵਰਤਦਿਆਂ ਨੂੰ, ਠੀਕ ਆ ਜੀ, ਪੰਜ ਸਾਲ ਹੋ ਗਏ ਵਰਤਦਿਆਂ ਨੂੰ। ਤੇ ਹਾਂ, ਮਿੱਟੀ ਟੈਸਟ ਤੇ ਸਾਡੀ ਚਲੋ ਹਰ ਸਾਲ ਹੀ ਹੁੰਦੀ ਆ, ਤੇ ਨਾ ਇਹਦੇ ਨਾਲ ਕੋਈ ਜ਼ਮੀਨ ਖਰਾਬ ਹੋਈ ਜੀ, ਨਾ ਇਹਦੇ ਨਾਲ ਜ਼ਮੀਨ ਦਾ ਪੀਐਚ ਲੈਵਲ ਵਧਿਆ ਜੀ। ਤੇ ਇਹ ਨਹੀਂ ਕਿ ਅਸੀਂ ਇਕੱਲਾ ਕਣਕ ਝੋਨੇ ਲਾਉਂਦੇ ਹਾਂ, ਸਬਜ਼ੀ ਦੀ ਖੇਤੀ ਪੂਰੀ ਫੁੱਲ ਕਰਦੇ ਹਾਂ ਜੀ। ਤੇ ਕੋਈ ਜ਼ਮੀਨ ਦੇ ਵਿੱਚ ਨੁਕਸ ਨਹੀਂ ਪਿਆ, ਨਾ ਪੀਐਚ ਲੈਵਲ ਵਧੇ ਆ। ਹੁਣ ਨਾ ਇਹ ਕਈ ਭਰਾ ਕਹਿੰਦੇ ਆ ਕਿ ਚਲੋ ਵੇਖਣ ਦਾ ਕਿ ਇਹ ਨਾ ਪਾਓ, ਉਹਦੇ ਨਾਲ ਜ਼ਮੀਨ ਖਰਾਬ ਹੋ ਜਾਊਗੀ, ਕਿ ਜਿਹੜਾ ਸੋਡੀਅਮ ਆ, ਜਿਹਦੇ ਆਪਾਂ ਜਿਪਸਮ ਪਾਉਂਦੇ ਆ ਸੋਡੀਅਮ ਨੂੰ ਬੂਟੇ ਦੀਆਂ ਜੜ੍ਹਾਂ ਤੋਂ ਦੂਰ ਕਰਨ ਲਈ, ਤੇ ਇੱਕ ਬੰਨੇ ਆਪਾਂ ਮਿੱਠਾ ਸੋਡਾ ਪਾਈ ਜਾਂਦੇ ਆ। ਇਹ ਕਿਸੇ ਯੂਨੀਵਰਸਿਟੀ ਵੱਲੋਂ ਰਿਕਮੈਂਡ। ਉਹਨਾਂ ਨੂੰ ਮੈਂ ਇਹੋ ਬੇਨਤੀ ਕਰਦਾ ਕਿ ਜਿਹੜਾ ਨਿੰਬੂ ਰਸਾ ਤੇ ਉਹ ਕਿਹੜੀ ਯੂਨੀਵਰਸਿਟੀ ਵੱਲੋਂ ਰਿਕਮੈਂਡ ਸੀ, ਜਿਹੜੀ ਆਪਣੀ ਦੇਸੀ ਸ਼ਰਾਬ ਸੀ ਉਹ ਕਿਹੜੀ ਯੂਨੀਵਰਸਿਟੀ ਵੱਲੋਂ ਰਿਕਮੈਂਡ ਸੀ, ਤੇ ਫਟਕੜੀ ਦੱਸ ਦਿਓ ਕਿਹੜੀ ਯੂਨੀਵਰਸਿਟੀ ਵੱਲੋਂ ਰਿਕਮੈਂਡ ਸੀ। ਬਸ ਇਹੋ ਆ ਕਿ ਜੋ ਕੁਝ ਅਸੀਂ ਕਹਿ ਤਾ ਉਹ ਸਹੀ ਆ, ਜਿਹੜਾ ਕੁਝ ਦੂਜੇ ਨੇ ਕਹਿ ਤਾ ਉਹ ਗਲਤ ਆ। ਚਲੋ ਆਪਾਂ ਕੋਈ ਯੂਟਿਊਬਰ ਨਹੀਂ ਆ ਜਾਂ ਕੁਝ ਨਹੀਂ ਆ, ਅਸੀਂ ਤਾਂ ਜੋ ਆਪਦੇ ਖੇਤਾਂ ਦੇ ਵਿੱਚ, ਨਾ ਆਪਾਂ ਕਦੀ ਕਿਸੇ ਦੇ ਖੇਤ ਦੇ ਵਿੱਚ ਜਾ ਕੇ ਵੀਡੀਓ ਬਣਾਈ ਆ, ਨਾ ਸਾਨੂੰ ਇਹ ਆਦਤ ਆ, ਨਾ ਅਸੀਂ ਕਦੀ ਗੂਗਲ ਤੋਂ ਸਰਚ ਮਾਰੀ ਕੋਈ, ਨਾ ਅਸੀਂ ਗੂਗਲ ਤੋਂ ਸਰਚ ਮਾਰ ਕੇ ਕਦੀ ਸਕਰੀਨਸ਼ਾਟ ਲਾਏ ਆ, ਨਾ ਅਸੀਂ ਲਾਉਣੇ ਆ। ਅਸੀਂ ਤਾਂ ਜੋ ਆਪਦਾ ਤਜਰਬਾ ਜੀ ਉਹ ਦੱਸਾਂਗੇ। ਪਿਛਲੇ ਪੰਜ ਸਾਲ ਦਾ ਸਾਡਾ ਤਜਰਬਾ ਹੈ ਮਿੱਠੇ ਸੋਡੇ ਵਾਲਾ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੇ ਜੋ ਕੁਝ ਅਸੀਂ ਕਰਦੇ ਹਾਂ ਆਪਦੇ ਖੇਤਾਂ ਦੇ ਵਿੱਚ, ਜੋ ਵੀ ਕਰਦੇ ਹਾਂ, ਉਹ ਅਸੀਂ ਅੱਜ ਤੱਕ ਤੁਸੀਂ ਵੀਡੀਓ ਵੇਖੀਆਂ ਹੋਣੀਆਂ ਸਾਰੀਆਂ, ਕਿ ਉਹੀ ਆਪਾਂ ਸ਼ੇਅਰ ਕਰਾਂਗੇ। ਕੋਈ ਤੀਜੀ ਗੱਲ ਬਿਨਾਂ ਮਤਲਬ ਤੋਂ ਅਸੀਂ ਨਹੀਂ ਕਰਾਵਾਂਗੇ। ਹੁਣ ਕਹਿੰਦੇ ਆ ਕਿ ਜਿਹੜਾ ਸੋਡੀਅਮ ਆ, ਮਿੱਠਾ ਸੋਡਾ, ਇਹਦੇ ਨਾਲ ਜ਼ਮੀਨ ਖਰਾਬ ਹੋ ਜੂਗੀ। ਹੁਣ ਮੈਨੂੰ ਦੱਸੋ ਕਿ ਜਿਹੜੀ ਜਿਪਸਮ ਦੀ ਗੱਲ ਕਰਦੇ, ਜਿਪਸਮ 'ਤੇ ਆਪਾਂ ਪੰਜ ਪੰਜ ਸੱਤ ਸੱਤ ਬੋਰੀਆਂ ਪਾ ਲੈਂਦੇ ਹਾਂ, ਤੇ ਜਿਹੜੀ ਜ਼ਮੀਨ ਖਰਾਬ ਹੋਵੇ ਨਾ, ਸ਼ੋਰੇ ਦੀ ਗੱਲ ਹੁੰਦੀ ਸੀ, ਉਹ ਜ਼ਮੀਨਾਂ 'ਚ ਕੋਈ ਪੰਜ ਪੰਜ ਸੱਤ ਸੱਤ ਸਾਲ ਲੱਗ ਜਾਂਦੇ ਜ਼ਮੀਨਾਂ ਸੈੱਟ ਹੋਣ ਨੂੰ। ਇਹ ਨਹੀਂ ਕਿ ਜਿਪਸਮ ਇੱਕੇ ਸਾਲ ਪਾਈ ਤੇ ਸੈੱਟ ਹੋ ਗਈਆਂ। ਤੇ ਜਿਹੜਾ ਮਿੱਠਾ ਸੋਡਾ ਹੈ, ਜਿਪਸਮ 'ਤੇ ਆਪਾਂ ਪਾਉਂਦੇ ਸੱਤ ਸੱਤ ਬੋਰੀਆਂ, ਫਿਰ ਨਹੀਂ ਜਾ ਕੇ ਛੇਤੀ ਜ਼ਮੀਨ ਸੈੱਟ ਹੁੰਦੀ। ਮਿੱਠਾ ਸੋਡਾ ਆਪਣਾ ਜਿਹੜਾ ਅੱਠ ਸੌ ਗ੍ਰਾਮ, ਉਹ ਜ਼ਮੀਨ ਖਰਾਬ ਕਰਨ ਲੱਗਾ। ਆਪਾਂ ਕਿਹੜਾ ਪੰਜਾਹ ਕਿੱਲੋ ਪਾਉਣਾ। ਹੁਣ ਜੇ ਕੋਈ ਭਰਾ ਵੱਧ ਪਾਈ ਜਾਊਗਾ ਉਹਦੀ ਮਰਜ਼ੀ, ਪਰ ਆਪਾਂ ਅੱਠ ਸੌ ਗ੍ਰਾਮ ਤੱਕ ਆਖਿਆ, ਅੱਠ ਸੌ ਗ੍ਰਾਮ ਤੋਂ ਇੱਕ ਕਿੱਲੋ ਤੱਕ। ਤੇ ਤਰੀਕਾ ਆਪਾਂ ਅੱਗੇ ਵੀ ਤੁਹਾਨੂੰ ਦੱਸਿਆ। ਬਾਕੀ ਆਪਾਂ ਇਹ ਨਹੀਂ ਕਿਸੇ ਨੂੰ ਡੱਕਦੇ ਕਿ ਤੁਸੀਂ ਜ਼ਰੂਰੀ ਮਿੱਠਾ ਸੋਡਾ ਪਾਓ। ਜੋ ਤੁਸੀਂ ਪਾਉਣਾ, ਜੋ ਦਿਲ ਕਰਦਾ ਉਹ ਪਾਓ। ਜੋ ਵੀ ਤੁਸੀਂ ਵਰਤਦੇ ਜੇ ਨਾ, ਸੱਤਰ ਵਰਤਦੇ ਜੇ, ਥਾਈਫੈਡ ਮਤੈਲ ਬਾਰਾਂ ਤਰੇਹਠ ਵਰਤਦੇ ਜੇ, ਤੇ ਜਾਂ ਜਿਹੜਾ ਆਪਣਾ ਟ੍ਰੈਕੋਡਰਮਾ, ਟ੍ਰੈਕੋਡਰਮਾ ਅਸੀਂ ਬਥੇਰਾ ਵਰਤਦੇ ਹਾਂ, ਬਹੁਤ ਵਰਤਦੇ, ਨਹੀਂ ਕਿ ਅਸੀਂ ਵਰਤਦੇ ਨਹੀਂ, ਵਾਧੂ ਵਰਤਦੇ ਜ਼ਮੀਨਾਂ ਦੇ ਵਿੱਚ। ਕਣਕ 'ਚ ਬਥੇਰਾ ਵਰਤੀਦਾ, ਬਾਗ 'ਚ ਬਥੇਰਾ ਵਰਤੀਦਾ, ਸਬਜ਼ੀਆਂ 'ਚ ਬਥੇਰਾ ਅਸੀਂ ਵਰਤੀਦਾ। ਜੋ ਵਰਤਦੇ ਭਰਾ ਵਰਤਣ, ਪਰ ਗੱਲ ਇਹ ਆ ਕਿ ਉਹ ਸਾਰਾ ਕੁਝ ਵਰਤ ਕੇ ਵੀ ਜਿਹੜੇ ਭਰਾ ਦੇ ਕੰਟਰੋਲ ਨਹੀਂ ਹੁੰਦਾ, ਝੰਡਾ ਰੋਗ ਕੰਟਰੋਲ ਨਹੀਂ ਹੁੰਦਾ, ਉੱਥੇ ਤੁਸੀਂ ਜੇ ਤੁਹਾਡਾ ਕੋਈ ਫਾਇਦਾ ਨਾ ਨਾ ਕਰੂਗਾ, ਜਦੋਂ ਐਂਡ ਤੇ ਸਭ ਨੁਕਤੇ ਤੁਸੀਂ ਵਰਤ ਲਏ ਤੇ ਮਿੱਠਾ ਸੋਡਾ ਇੱਕ ਵਾਰ ਵਰਤ ਕੇ ਵੇਖ ਲਿਓ ਜੀ, ਠੀਕ ਆ। ਇਹ ਤੁਹਾਡੇ ਭਰਾਓ ਕੋਈ ਜ਼ਮੀਨ ਨਹੀਂ ਖਰਾਬ ਕਰ ਦੇਣ ਲੱਗਾ, ਕੁਝ ਨਹੀਂ ਕਰਦਾ। ਚਾਲੀ ਪੰਤਾਲੀ ਰੁਪਏ ਦੀ ਚੀਜ਼ ਆ। ਜੇ ਇੱਕ ਬੰਨੇ ਆਪਾਂ ਮੰਨ ਲਓ ਕਿ ਬਹੁਤ ਨੁਕਤੇ ਵਰਤਣੇ ਨਾ, ਪੰਜ ਸੌ ਪੰਜ ਸੌ ਹਜ਼ਾਰ ਹਜ਼ਾਰ ਰੁਪਈਆ ਖਰਚ ਕਰਤਾ, ਦੋ ਦੋ ਹਜ਼ਾਰ ਰੁਪਈਆ ਖਰਚ ਕਰਤਾ, ਤੇ ਚਾਲੀਆਂ ਪੰਤਾਲੀਆਂ ਰੁਪਈਆਂ ਵਾਲੀ ਚੀਜ਼ ਤੁਸੀਂ ਵਰਤ ਕੇ ਵੇਖ ਲਿਓ। ਜੋ ਤੁਸੀਂ ਸਾਰਾ ਸਮਾਨ ਵਰਤਿਆ ਹੋਊਗਾ ਉਹਦੇ ਨਾਲੋਂ ਇਹ ਵੱਧ ਹੀ ਰਿਜ਼ਲਟ ਦੇ ਕੇ ਜਾਊਗਾ। ਇਹ ਨਹੀਂ ਕਿ ਇਹਦੇ ਰਿਜ਼ਲਟ ਘੱਟ ਹੋਣਗੇ। ਹੁਣ ਨਾ ਮੈਨੂੰ ਆਹ ਚਲੋ ਪਿਛਲੀ ਦਿਨੀ ਆਪਾਂ ਪਾਈ ਸੀ ਵੀਡੀਓ, ਮੈਨੂੰ ਫਾਜ਼ਿਲਕਾ ਵਾਲੀ ਸਾਈਡ ਅਤੇ ਰਈਆ ਅਤੇ ਆਪਣੇ ਸ਼੍ਰੀ ਖਡੂਰ ਸਾਹਿਬ ਅਤੇ ਇੱਕ ਹਰਿਆਣੇ ਦੇ ਵਿੱਚੋਂ ਬਹੁਤ ਫੋਨ ਆਉਂਦੇ ਆ। ਉਹ ਵੀਰਾਂ ਦਾ ਇਹੋ ਕਹਿਣਾ ਹੈ ਕਿ ਯਾਰ ਅਸੀਂ ਹੰਬ ਗਏ ਹਾਂ ਪੈਕਟ ਪਾ ਪਾ ਕੇ, ਪਤਾ ਨਹੀਂ ਕੀ ਕੁਝ ਪਾ ਲਿਆ ਸੀ। ਕਹਿੰਦੇ ਅਸੀਂ ਹੰਬ ਗਏ ਹਾਂ ਅਤੇ ਜਦੋਂ ਦਾ ਤੁਸੀਂ ਦੱਸਿਆ ਮਿੱਠੇ ਸੋਡੇ ਬਾਰੇ, ਇਹ ਕੰਮ ਹੀ ਬੜਾ ਸੌਖਾ ਏ। ਜਿੰਨਾ ਕਿ ਸਾਡੇ ਝੰਡੇ ਬੂਟੇ ਨਿਕਲ ਆਏ ਨਿਕਲ ਆਏ ਸੀ। ਜਦੋਂ ਅਸੀਂ ਹੋਰ ਕੁਝ ਪਾਉਂਦੇ ਹਾਂ ਉਹ ਨਹੀਂ ਸੀ ਰੁਕਦੇ, ਹੌਲੀ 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 ਨਿਕਲੀ ਆਉਂਦੇ ਸੀ। ਪਰ ਜਦੋਂ ਦਾ ਅਸੀਂ ਮਿੱਠਾ ਸੋਡਾ ਵਰਤ ਲਿਆ ਏ, ਉਦੋਂ ਦਾ ਕਹਿੰਦੇ ਉੱਥੇ ਹੀ ਖਲੋ ਗਿਆ ਝੰਡਾ ਰੋਗ। ਚਲੋ ਹੋ ਸਕਦਾ ਕਈ ਏਰੀਆਂ ਦੇ ਵਿੱਚ ਜਿਵੇਂ ਗੱਲ ਚੱਲਣ ਦੀ ਸੀ ਕਿ ਨਾ ਵੀ ਆਏ ਹੁਣ ਰਿਜ਼ਲਟ। ਹੁਣ ਜਿਹੜੀ ਮੰਨ ਲਓ ਕੋਈ ਚੀਜ਼ ਆ ਸੌ ਦੇ ਸੌ ਪਰਸੈਂਟ ਤੇ ਉਹਦੇ ਆ ਨਹੀਂ ਜਾਂਦੇ। ਪਰ ਮੈਨੂੰ ਹੁਣ ਤੱਕ ਜਿੰਨੇ ਵੀ ਫੋਨ ਆਏ ਆ, ਕਦੀ ਇਹ ਕਿਸੇ ਭਰਾ ਨੇ ਨਹੀਂ ਆਖਿਆ ਵੀ ਸਾਨੂੰ ਰਿਜ਼ਲਟ ਨਹੀਂ ਮਿਲਿਆ। ਜਿੰਨੇ ਵੀ ਫੋਨ ਆਉਂਦੇ ਫਾਜ਼ਿਲਕਾ, ਹਰਿਆਣਾ ਅਤੇ ਸ਼੍ਰੀ ਖਡੂਰ ਸਾਹਿਬ, ਰਈਏ ਵਾਲੀ ਸਾਈਡ ਤੋਂ, ਅਜਨਾਲੇ ਵਾਲੀ ਬੈਲਟ 'ਚੋਂ ਫੋਨ ਆਏ ਆ, ਇੱਕ ਰਾਜਸਥਾਨ ਦੇ ਵਿੱਚੋਂ ਫੋਨ ਆਏ। ਉਹ ਸਾਰੇ ਇਹੋ ਕਹਿੰਦੇ ਆ ਕਿ ਅਸੀਂ ਜੋ ਕੁਝ ਪੈਕਟ ਸ਼ੈਕਟ ਪਾ ਕੇ ਸਭ ਵੇਖ ਲਏ ਸੀ, ਪਰ ਜਿੱਥੇ ਇਹ ਪਾ ਤਾ ਇਹਨੇ ਬ੍ਰੇਕਾਂ ਲਵਾ ਤੀਆਂ। ਅਤੇ ਕੋਈ ਭਰਾਓ ਜ਼ਮੀਨ ਦਾ ਨੁਕਸਾਨ ਨਹੀਂ ਕਰਦਾ। ਪੰਜ ਸਾਲ ਹੋ ਗਏ ਸਾਨੂੰ ਵਰਤਦਿਆਂ ਨੂੰ, ਆਪਾਂ ਕਦੀ ਗੂਗਲ ਤੋਂ ਸਰਚ ਨਹੀਂ ਮਾਰੀ, ਨਾ ਕਦੀ YouTube ਤੋਂ ਸਰਚ ਮਾਰੀ। ਅਸੀਂ ਤਾਂ ਜੋ ਆਪਦੇ ਤਜਰਬੇ ਉਹ ਦੱਸਾਂਗੇ, ਅਗਾਂਹ ਵੀ ਸ਼ੇਅਰ ਕਰਦੇ ਰਵਾਂਗੇ ਸਾਰੇ ਭਰਾਵਾਂ ਨਾਲ। ਅਤੇ ਬੇਝਿਜਕ ਹੋ ਕੇ ਤੁਸੀਂ ਵਰਤੋ, ਜਿੱਥੇ ਝੰਡਾ ਉੱਚੇ ਬੂਟੇ ਨਿਕਲਦੇ ਆ, ਝੰਡਾ ਰੋਗ ਆਉਂਦਾ ਹੈ, ਕੋਈ ਪਰਵਾਹ ਨਹੀਂ ਜੀ, ਕੋਈ ਜ਼ਮੀਨ ਨਹੀਂ ਖਰਾਬ ਹੁੰਦੀ। ਸੱਤ ਤੋਂ ਸਾਢੇ ਸੱਤ ਦੇ ਵਿੱਚ ਪੀ ਐਚ ਲੈਵਲ ਰਹਿਣ ਦਿਆ ਸਾਡੀਆਂ ਜ਼ਮੀਨਾਂ ਦਾ। ਅਤੇ ਹੋਰ ਵੀ ਜਿੰਨੇ ਤੱਤ ਆ ਬਿਲਕੁਲ ਸਹੀ ਆ। ਜਿਹੜਾ ਕਾਰਬਨ ਮਾਦਾ ਹੈ ਉਹ ਵੀ ਪਝੱਤਰ ਤੱਕ ਚਾਹੀਦਾ, ਜ਼ੀਰੋ ਪੁਆਇੰਟ ਪਝੱਤਰ ਤੋਂ ਜ਼ੀਰੋ ਪੁਆਇੰਟ ਪਝੱਤਰ ਤੱਕ, ਜ਼ੀਰੋ ਪੁਆਇੰਟ ਚਾਲੀ ਤੋਂ, ਉਹ ਵੀ ਸਾਡੇ ਖੇਤਾਂ ਦਾ ਇੱਕ ਪੁਆਇੰਟ ਦਸ, ਇੱਕ ਪੁਆਇੰਟ ਵੀਹ, ਨਾ ਸਾਡਾ ਉਹ ਘਟਿਆ ਨਾ ਕੁਝ, ਨਾ ਪੀ ਐਚ ਲੈਵਲ ਵਧਿਆ ਜੀ। ਅਤੇ ਝੰਡੇ ਰੋਗ ਨੂੰ ਬ੍ਰੇਕਾਂ ਇਹ ਲਵਾ ਦਿੰਦਾ। ਬਸ ਗੱਲ ਇਹ ਆ ਕਿ ਮੈਂ ਅਸੀਂ ਤਾਂ ਫਿਰ ਇਹੋ ਗੱਲ ਕਹਿੰਦੇ ਹੁੰਦੇ ਹਾਂ ਕਿ ਗੱਲ ਇਹ ਮੁੱਕਦੀ ਹੈ ਕਿ ਚਲੋ ਆਪਣਾ ਤਾਂ ਹੁਣ ਜ਼ਿਮੀਂਦਾਰਾਂ ਦਾ ਤਜਰਬਾ ਖੇਤਾਂ ਦੇ ਵਿੱਚ। ਉੱਥੇ ਇਹ ਆ ਕਿ ਜੇ ਕਿਤੇ ਹੁੰਦਾ ਨਾ ਕਿਸੇ ਕੰਪਨੀ ਦਾ ਪ੍ਰੋਡਕਟ, ਕਿਸੇ ਪੈਸਟੀਸਾਈਡ ਵਾਲੀ ਕੰਪਨੀ ਦਾ ਪ੍ਰੋਡਕਟ ਹੁੰਦਾ, ਅਤੇ ਉਹਦੀ ਉਹਦੇ ਲਈ ਕੋਈ ਯੂਟਿਊਬਰ ਅੱਗੇ ਲਿਆਂਦਾ ਹੁੰਦਾ ਕਿ ਇਹਦੀ ਤੁਸੀਂ ਮਸ਼ਹੂਰੀ ਕਰੋ, ਠੀਕ ਆ।
ਜੇ ਕੰਪਨੀ ਦਾ ਪ੍ਰੋਡਕਟ ਹੁੰਦਾ, ਕਿਸੇ ਯੂਟਿਊਬਰ ਨੇ ਉਹਦੀ ਮਸ਼ਹੂਰੀ ਕੀਤੀ ਹੁੰਦੀ, ਫਿਰ ਇਹ ਮਿੱਠਾ ਸੋਡਾ ਬਹੁਤ ਚੰਗਾ ਹੋ ਜਾਣਾ ਸੀ। ਪਰ ਇਹ ਆਮ ਆਪਣੇ ਕਿਸਾਨਾਂ ਦਾ ਤਜਰਬਾ ਜੀ, ਕਿਸਾਨ ਵਰਤਦੇ ਆ ਤੇ ਹੁਣ ਇਹ ਹੋ ਗਿਆ ਮਾੜਾ। ਤੇ ਕੋਈ ਚੱਕਰ ਨਹੀਂ ਭਰਾਵੋ, ਤੁਸੀਂ ਜਿਹੜੇ ਜਿਹੜੇ ਭਰਾ ਜੁੜੇ ਆਪਣੇ ਨਾਲ, ਫੋਨ ਆਉਂਦੇ ਭਰਾਵਾਂ ਦੇ ਬਹੁਤ, ਤੇ ਉਹਨਾਂ ਦਾ ਵੀ ਧੰਨਵਾਦ। ਤੇ ਤੁਸੀਂ ਬਿਨਾਂ ਡਰ ਬਿਨਾਂ ਝਿਜਕ ਤੋਂ ਵਰਤੋ ਜੀ, ਤੇ ਰਿਜ਼ਲਟ ਹੀ ਦੇ ਕੇ ਜਾਊਗਾ। ਤੇ ਜੇ ਜੋ ਕੋਈ ਤੁਸੀਂ ਪਾਉਂਦੇ ਜੋ ਤੋਂ ਵੱਧ ਹੀ ਰਿਜ਼ਲਟ ਦੇ ਕੇ ਜਾਊਗਾ। ਤੇ ਆਹ ਨਿੰਬੂ ਦੇ ਸੱਤ ਸੁੱਤ ਜੋ ਆ ਸ਼ਰਾਬ ਆ ਤੇ ਜੋ ਫਟਕੜੀ, ਉਹਦੇ ਨਾਲੋਂ ਕਿਤੇ ਵੱਧ ਰਿਜ਼ਲਟ ਦਊਗਾ ਜੀ। ਜਿੱਥੇ ਨਿੰਬੂ ਦਾ ਸਾਥ ਆਪਾਂ ਪਾਉਂਦੇ ਹਾਂ, ਉਹ ਯੂਨੀਵਰਸਿਟੀ ਵੱਲੋਂ ਰਿਕਮੈਂਡ ਆ। ਜਿੱਥੇ ਆਪਾਂ ਮਿੱਠਾ ਸੋਡਾ ਪਾਉਂਦੇ, ਉਹ ਨਹੀਂ ਰਿਕਮੈਂਡ। ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ।